ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਵੱਲੋਂ ਖੰਨਾ ਹਲਕੇ ਦੇ ਵਿੱਚ ਚੋਣ ਪ੍ਰਚਾਰ ਹੈ ਜੋ ਕੀਤਾ ਗਿਆ ਹੈ। ਸੋ ਦੱਸ ਦਈਏ ਕਿ ਇਸ ਮੌਕੇ ਪਿੰਡ ਦੇ ਸਰਪੰਚਾਂ ਨੇ ਅਮਰ ਸਿੰਘ ਦੇ ਹੱਕ ਦੇ ਵਿੱਚ ਨਾਰਾ ਮਾਰਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਵੇਂ ਉਵੇਂ ਹੀ ਅਲੱਗ-ਅਲੱਗ ਪਾਰਟੀ ਵਰਕਰਾਂ ਦੇ ਵੱਲੋਂ ਆਪਣੀ ਪਾਰਟੀ ਦੀ ਜਿੱਤ ਦੇ ਲਈ ਪੂਰੀ ਵਾਹ ਹੈ ਜੋ ਲਗਾਈ ਜਾ ਰਹੀ ਹੈ। ਸੋ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਵੱਲੋਂ ਖੰਨਾ ਦੇ ਵਿੱਚ ਚੋਣ ਪ੍ਰਚਾਰ ਹੈ ਜੋ ਕੀਤਾ ਗਿਆ, ਚੋਣ ਰੈਲੀਆਂ ਨੂੰ ਸੰਬੋਧਨ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਵਿਰੋਧੀ ਪਾਰਟੀਆਂ ਤੇ ਤੰਜ ਵੀ ਕੱਸੇ ਅਤੇ ਕਿਹਾ ਕਿ ਸਾਡੀ ਜੋ ਪਾਰਟੀ ਹੈ ਵੱਡੀ ਲੀਡ ਦੇ ਨਾਲ ਜਿੱਤ ਹੈ ਜੋ ਦਰਜ ਕਰੇਗੀ। ਸੋ ਦੱਸ ਦਈਏ ਕਿ ਸਾਰੀ ਪਾਰਟੀਆਂ ਪੂਰੀਆਂ ਵਾਹ ਹੈ ਜੋ ਲਗਾ ਰਹੀਆਂ ਨੇ ਤਾਂ ਜੋ ਉਹਨਾਂ ਦੀ ਪਾਰਟੀ ਜਿੱਤ ਦਰਜ ਕਰ ਸਕੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਅਮਰ ਸਿੰਘ ਦੇ ਵੱਲੋਂ ਖੰਨਾ ਦੇ ਵਿੱਚ ਲੋਕਾਂ ਨੂੰ ਸੰਬੋਧਨ ਕੀਤਾ ਗਿਆ।
ਆਪਣੇ ਕੋਲ ਕੁਦਰਤ ਦਾ ਸੋਮਾ ਹੋਰ ਤਾਂ ਕੋਈ ਹੈ ਨਹੀਂ। ਆਪਣੇ ਕੋਲ ਤਾਂ ਇੱਕੋ ਹੀ ਕੁਦਰਤ ਦਾ ਸੋਮਾ ਹੈ, ਉਹ ਆਪਣੀ ਜ਼ਮੀਨ ਹੈ। ਆਪਾਂ ਜ਼ਮੀਨ ਦੇ ਵਿੱਚੋਂ ਆਪਣਾ ਢਿੱਡ ਪਾਲਦੇ ਹਾਂ, ਆਪਣੇ ਬੱਚਿਆਂ ਨੂੰ ਪਾਲਦੇ ਹਾਂ, ਪਰ ਉਹ ਉਹਨਾਂ ਤੇ ਵੀ ਅੱਖ ਜਿਹੜੀ ਆ, ਉਹ ਮੋਦੀ ਦੇ ਜਿਹੜੇ ਉੱਥੇ ਬੈਠੇ ਪੂੰਜੀਪਤੀ ਮਿੱਤਰ ਨੇ, ਉਹ ਅੱਜ ਸਾਡੇ ਦੇ ਉੱਤੇ ਅੱਖ ਰੱਖੀ ਹੋਈ ਆ ਉਹਨਾਂ ਨੇ। ਚੰਦ ਲੋਕ ਜਿਹੜੇ ਜਿਨ੍ਹਾਂ ਦੀ ਉਹ ਪ੍ਰਧਾਨ ਮੰਤਰੀ ਸ਼ਿਪ ਕਰਦਾ, ਕਿਉਂਕਿ ਅਮੀਰ ਅਮੀਰ ਹੋ ਗਿਆ ਇਹਨਾਂ 10 ਸਾਲਾਂ 'ਚ ਔਰ ਗਰੀਬ ਗਰੀਬ ਹੋ ਗਿਆ। ਚੰਦ ਬੰਦਿਆਂ ਨੂੰ ਕਰੋੜਾਂ ਅਰਬਾਂਪਤੀ ਬਣਾ ਦਿੱਤਾ ਮੋਦੀ ਨੇ। ਆ ਜਿਹੜੇ ਸੜਕਾਂ ਦੇ ਜਾਲ ਵਿਛਾਏ ਜਾ ਰਹੇ ਨੇ, ਸੜਕਾਂ ਜਿਹੜੀਆਂ ਛੇ ਮਾਰਗੀ, ਕੋਈ ਬੰਦਰਗਾਹ ਜੰਮੂ ਕਸ਼ਮੀਰ ਤੋਂ ਹੋ ਕੇ ਇੱਧਰ ਨੂੰ ਕੰਢਲੇ ਬੰਦਰਗਾਹ ਨੂੰ ਜਾ ਰਹੀ, ਕੋਈ ਬੰਬੇ ਨੂੰ ਜਾ ਰਹੀ ਹੈ।